ਹੁਣ ਪਿਛਲੇ ਸਮੇਂ ਤੋਂ ਦੇਖਿਆ ਕਿ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਆ ਉਹ ਖੇਤੀ ਵੱਲ ਪ੍ਰਭਾਵਿਤ ਨਹੀਂ ਹੋ ਰਹੀ, ਕਿਉਂਕਿ ਮੰਨ ਲਓ ਕਿ ਜਿਹੜਾ ਪੰਜ ਸੱਤ ਕਿੱਲੇ ਵਾਲਾ ਕਿਸਾਨ ਹੈ ਉਹ ਦਸ ਬਾਰਾਂ ਹਜ਼ਾਰ ਦੀ ਨੌਕਰੀ ਕਰਨ ਨੂੰ ਜ਼ਿਆਦਾ ਮੰਨ ਰਿਹਾ ਕਿ ਉਹ ਜ਼ਿਆਦਾ ਚੰਗੀ ਹੈ ਖੇਤੀਬਾੜੀ ਨਾਲੋਂ। ਇਸ ਰਿਵਾਜ ਨੂੰ, ਇਸ ਪਰਿਵਰਤਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਾਨੂੰ ਜਿਹੜੀ ਉਪਜ ਹੈ ਉਹਦਾ ਪੈਸਾ ਵੀ ਟਾਈਮ ਸਿਰ ਨਹੀਂ ਮਿਲਦਾ।
ਜੀ।
ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਭੋਗਪੁਰ ਮਿੱਲ ਵਾਸਤੇ ਅਜੇ ਪੰਜ ਸੱਤ ਦਿਨਾਂ ਤੋਂ ਵੀ ਮੁਜ਼ਾਹਰੇ ਹੋ ਰਹੇ ਨੇ, ਚਾਰ ਚਾਰ ਪੰਜ ਪੰਜ ਸਾਲ ਦੇ ਉਹਨਾਂ ਨੇ ਪੈਸੇ ਰੋਕੇ ਹੋਏ ਨੇ।
ਹੂੰ
ਗੌਰਮੈਂਟ ਨੇ ਜੋ ਇਹਨਾਂ ਨੇ ਸਾਡੇ ਫੇਅਰ ਪ੍ਰਾਈਸ ਦੇ ਵਿੱਚ ਐਸ ਏ ਪੀ 'ਚ ਆਪਣਾ ਹਿੱਸਾ ਪਾਉਣਾ ਹੁੰਦਾ, ਉਹ ਵੀ ਛੇ ਛੇ ਮਹੀਨੇ ਸੱਤ ਸੱਤ ਮਹੀਨੇ ਨਹੀਂ ਦਿੰਦੇ।
ਹੂੰ
ਇੱਕ ਨਵੰਬਰ ਤੋਂ ਅਸੀਂ ਚਾਹੁੰਦੇ ਹਾਂ ਮਿੱਲਾਂ ਚਲਾ ਦਿਓ, ਉਹਦਾ ਫੈਸਲਾ ਨਹੀਂ ਹੁੰਦਾ ਹੈ ਕਿ ਕਦੋਂ ਮਿੱਲਾਂ ਚਲਾਉਣੀਆਂ, ਉਹਦੀ ਸਫਾਈ ਕਦ ਕਰਨੀ ਹੈ, ਕਿਆ ਨਹੀਂ ਕਰਨੀ ਹੈ।
ਹੂੰ
ਸਾਡਾ ਹੀ ਪੈਸਾ ਸਾਨੂੰ ਟਾਈਮ ਸਿਰ ਨਹੀਂ ਮਿਲਦਾ ਹੈ ਅਤੇ ਕੰਮ ਕਰਨ ਤੋਂ ਬਾਅਦ ਵੀ ਅਗਰ ਕਿਸੇ ਨੂੰ ਆਪਣਾ ਮਿਹਨਤਾਨਾ ਵੀ ਟਾਈਮ ਸਿਰ ਨਹੀਂ ਮਿਲੂਗਾ ਤਾਂ ਫਿਰ ਉਹ ਇਹਨੂੰ ਮੁਲਕ ਨੂੰ ਛੱਡ ਕੇ ਜਾਏਗਾ, ਹੋਰ ਕਿਆ ਕਰੂਗਾ, ਉਹਦੇ ਕੋਲ ਕੋਈ ਰਾਹ ਨਹੀਂ ਹੈ।
ਹੂੰ ਹੂੰ ਹੂੰ
ਬਾਹਰ ਜਾ ਕੇ ਸਾਡੇ ਲੋਕ ਇਹ ਨਹੀਂ ਹੈ ਕਿ ਉੱਥੇ ਵਿਹਲੇ ਬੈਠ ਕੇ ਖਾ ਰਹੇ ਹੈ ਜਾਂ ਉਹਨਾਂ ਨੂੰ ਕੋਈ ਇਸ ਨਾਲੋਂ ਬੜਾ ਹੀ ਆਰਾਮਦਾਇਕ ਜੀਵਨ ਮਿਲ ਰਿਹਾ।
ਹੂੰ
ਕਈ ਖੇਚਲ ਵੀ ਬਹੁਤ ਕਰ ਰਹੇ ਉੱਥੇ ਤੇ ਕੰਮ ਕਰ ਰਹੇ ਨੇ, ਪਰ ਉੱਥੇ ਜਿਹੜਾ ਕੰਮ ਦਾ ਇਵਜ਼ਾਨਾ ਔਰ ਕੰਮ ਤੋਂ ਤੁਹਾਡਾ ਬਾਅਦ ਦਾ ਟਾਈਮ ਹੈ, ਉਹ 'ਚ ਤੁਹਾਡੀ ਕੋਈ ਡਿਸਟਰਬੈਂਸ ਨਹੀਂ। ਇਸ ਕਰਕੇ ਉਹਨਾਂ ਦੇ ਮਾਹੌਲ ਨੂੰ ਚੰਗਾ ਸਮਝਦੇ ਹੋਏ ਇੱਥੋਂ ਪ੍ਰਵਾਸ ਹੋ ਰਿਹਾ।
ਅੱਛਾ, ਤੁਸੀਂ ਪ੍ਰਵਾਸ ਦੀ ਗੱਲ ਕੀਤੀ ਤੇ ਤੁਸੀਂ ਖੁਦ ਪੁਆਧ ਤੋਂ ਆਉਂਦੇ ਹੋ, ਤਾਂ ਪੁਆਧ ਦੇ ਵਿੱਚ ਦੇਖਿਆ ਜਾਂਦਾ ਜਿੱਥੇ ਪਹਿਲਾਂ ਦੁਆਬੇ ਤੋਂ ਫਿਰ ਮਾਲਵੇ ਦੇ ਵਿੱਚ ਆਇਆ, ਮਾਝੇ ਦੇ ਵਿੱਚ, ਹੁਣ ਲਗਭਗ ਸਾਰਾ ਪੰਜਾਬ ਹੈ ਜਿਹੜਾ ਪ੍ਰਵਾਸ ਵੱਡੀ ਗਿਣਤੀ ਦੇ ਵਿੱਚ ਸਾਡੇ ਨੌਜਵਾਨ ਮੁੰਡੇ ਕੁੜੀਆਂ ਕਰ ਰਹੇ ਨੇ, ਤੇ ਪੁਆਧ ਦੇ ਵਿੱਚ ਜਿਹੜੇ ਪ੍ਰਵਾਸੀ ਨੇ ਸਭ ਤੋਂ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ, ਤੇ ਦੋਵੇਂ ਤਰ੍ਹਾਂ ਦੇ ਪ੍ਰਵਾਸ ਨੂੰ ਕਿਸ ਤਰ੍ਹਾਂ ਸਮਝਦੇ ਹੋ?
ਉਹਨਾਂ ਨੂੰ ਤਾਂ ਇੱਥੇ ਕੰਮ ਵੀ ਮਿਲ ਰਿਹਾ ਤੇ ਕੰਮ ਹੀ ਨਹੀਂ ਮਿਲ ਰਿਹਾ, ਬਲਕਿ ਉਹਨਾਂ ਨੇ ਸਾਡੇ ਸਾਰੇ ਲਾਅ ਤੋੜ ਕੇ ਸੜਕਾਂ 'ਤੇ ਆਪਣੇ ਬਿਜ਼ਨਸ ਸ਼ੁਰੂ ਕਰਤੇ।
ਹੂੰ ਹੂੰ
ਕੋਈ ਟੈਕਸ ਨਹੀਂ ਦੇਣਾ, ਸਰਕਾਰ ਵੀ ਘਾਟੇ 'ਚ ਹੈ, ਸਰਕਾਰ ਵੀ ਨਹੀਂ ਉਹਨਾਂ ਨੂੰ ਰੋਕਦੀ ਹੈ। ਸਾਡੇ ਮੁਲਾਜ਼ਮ ਜਿਹੜੇ ਰਿਸ਼ਵਤਖੋਰੀ ਹੋ ਗਈ ਸਰਕਾਰ ਦੇ ਵਿੱਚ, ਮੁਲਾਜ਼ਮਾਂ ਦੇ ਵਿੱਚ, ਤੇ ਉਹ ਸਰਕਾਰ ਵਾਸਤੇ ਵੀ ਘਾਟੇ ਦਾ ਸੌਦਾ ਹੈਗਾ, ਪਬਲਿਕ 'ਤੇ ਟੈਕਸ ਪਈ ਜਾ ਰਹੇ ਨੇ, ਤੇ ਜਿਹੜਾ ਬੰਦਾ ਸਰਕਾਰੀ ਕਾਨੂੰਨਾਂ ਮੁਤਾਬਕ ਕੰਮ ਕਰਦਾ ਉਹ ਘਾਟੇ 'ਚ ਜਾ ਰਿਹਾ, ਤੇ ਜਿਹੜੇ ਜਿਨ੍ਹਾਂ 'ਤੇ ਕੋਈ ਟੈਕਸ ਨਹੀਂ, ਕੋਈ ਬਾਈਂਡਿੰਗ ਨਹੀਂ, ਜਿੱਥੇ ਦੇਖਦੇ ਰੇਹੜੀ ਖੜ੍ਹੀ ਕਰਕੇ ਲਾ ਲੈਂਦੇ ਆ, ਉਹਨਾਂ ਨੂੰ ਇਸ ਤੋਂ ਵਧੀਆ ਹੋਰ ਮਾਹੌਲ ਕਿਆ ਮਿਲੂਗਾ।
ਹੂੰ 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 ਅੱਛਾ, ਪ੍ਰਵਾਸੀਆਂ ਲਈ ਮਤਲਬ ਤੁਹਾਨੂੰ ਕੀ ਲੱਗਦਾ ਵੀ ਉਹਨਾਂ ਦਾ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਵਿਰੋਧ ਵੀ ਹੋਇਆ, ਬਹੁਤ ਸਾਰੇ ਪਿੰਡਾਂ ਦੇ ਵਿੱਚ ਉਹਨਾਂ ਦਾ ਬਾਈਕਾਟ ਕੀਤਾ ਗਿਆ ਕਿ ਕੁਝ ਨਿਯਮ ਬਣਨੇ ਚਾਹੀਦੇ ਨੇ, ਵਿਧਾਨ ਸਭਾ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਹੋਰੀ ਮਤਾ ਲੈ ਕੇ ਆਏ ਕਿ ਵੀ ਇਹ ਪਾਸ ਹੋਣਾ ਚਾਹੀਦਾ ਕਿ ਕੁਝ ਨਿਯਮ ਹੋਣੇ ਚਾਹੀਦੇ ਨੇ ਜ਼ਮੀਨ ਨੂੰ ਲੈ ਕੇ, ਜਿਹੜਾ ਉਰੇ ਭਾਸ਼ਾ ਨੂੰ ਲੈ ਕੇ ਜਾਂ ਸੱਭਿਆਚਾਰ ਨੂੰ ਲੈ ਕੇ ਨਿਯਮ ਹੋਣੇ ਚਾਹੀਦੇ ਨੇ, ਸਾਰੇ ਘਟਨਾਕ੍ਰਮ ਨੂੰ ਕਿਸ ਤਰ੍ਹਾਂ ਸਮਝਦੇ ਹੋ?
ਸੰਵਿਧਾਨ ਦੇ ਆਰਟੀਕਲ ਚੌਦਾਂ ਮੁਤਾਬਕ ਜਦੋਂ ਸਭ ਨੂੰ ਬਰਾਬਰੀ ਦਾ ਅਧਿਕਾਰ ਦਿੰਦਾ, ਅਗਰ ਬਾਕੀ ਸੂਬਿਆਂ ਨੇ ਸਾਡੇ ਤੇ ਜ਼ਮੀਨ ਜਾਇਦਾਦ ਖਰੀਦਣ ਤੇ ਰੋਕ ਲਾਈ ਹੋਈ ਹੈ ਤਾਂ ਅਸੀਂ ਕਿਉਂ ਖੁੱਲ੍ਹਾ ਰੱਖੀਏ?
ਹੂੰ ਹੂੰ
ਸਾਨੂੰ ਤਾਂ ਬਾਹਰ ਜਾ ਕੇ ਕੰਮ ਕਰਨ ਵਾਸਤੇ, ਖੇਤੀ ਕਰਨ ਵਾਸਤੇ ਅਸੀਂ ਜ਼ਮੀਨ ਨਹੀਂ ਖਰੀਦ ਸਕਦੇ, ਕੁਛ ਨਹੀਂ ਕਰ ਸਕਦੇ, ਲੇਕਿਨ ਸਾਡੀ ਜ਼ਮੀਨਾਂ ਨੂੰ ਕੋਈ ਖਰੀਦੇ, ਕੋਈ ਜੋ ਮਰਜ਼ੀ ਕਰੇ, ਉਹਦੇ ਨਾਲ ਜਿਹੜੇ ਬਾਹਰ ਦੇ ਵੀ ਐਨ ਆਰ ਆਈ ਵੀ ਹੈ, ਉਹ ਵੀ ਆ ਕੇ ਇੱਥੇ ਰੇਟ ਵਧਾ ਦਿੰਦੇ ਆ, ਅਤੇ ਜਿਹੜੇ ਇੱਥੇ ਦੇ ਲੋਕਲ ਬੰਦੇ ਆ ਉਹਨਾਂ ਵਾਸਤੇ ਬੜਾ ਔਖਾ ਹੋ ਗਿਆ ਉਹਨਾਂ ਮੁਤਾਬਕ ਚੱਲਣਾ। ਸੋ ਇਹ ਜਿਹੜਾ ਕਾਨੂੰਨ ਹੈ, ਉਹਨੇ ਬਿਲਕੁਲ ਸਹੀ ਕਿਹਾ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਇਹ ਜਾਂ ਤਾਂ ਸਾਰੇ ਖੁੱਲ੍ਹ ਹੋਣੀ ਚਾਹੀਦੇ ਹੈ ਜਾਂ ਫਿਰ ਸਾਰੀ ਸਟੇਟਾਂ ਵਾਸਤੇ ਕਾਨੂੰਨ ਬਣਨਾ ਚਾਹੀਦਾ, ਅਤੇ ਪੰਜਾਬ ਸਟੇਟ ਇਸ ਵਕਤ ਪਿੱਛੇ ਹੈ ਅਤੇ ਇਹਨੂੰ ਵੀ ਆਪਣਾ ਕੋਈ ਨਾ ਕੋਈ ਕਾਨੂੰਨ ਬਣਾਉਣਾ ਚਾਹੀਦਾ। ਪਰ ਫਿਰ ਉਹੀ ਜਿਹੜੀ ਮਾੜੀ ਨੀਤ ਹੈ ਸਰਕਾਰ ਦੀ, ਉਹਨਾਂ ਦਾ ਦੋ ਸਾਲ ਤੋਂ ਵੀ ਬਿੱਲ ਅਟਕਿਆ ਹੋਇਆ, ਅੱਜ ਤੱਕ ਉਹਦੇ ਬਹਿਸ ਵਿੱਚ।